ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Vaid Gurpreet Sandhu Fzr ਤੋਂ। ਸਵਾਗਤ ਹੈ ਜੀ ਮੇਰਾ ਤੁਹਾਡੇ ਇਸ YouTube channel Vaid Gurpreet Sandhu F Z R ਯਾਨੀ ਕਿ ਫਿਰੋਜ਼ਪੁਰ, ਤੇ ਮੇਰੇ Facebook account ਦੇਸੀ ਨੁਸਖੇ ਤੇ ਸਵਾਗਤ ਆ ਤੁਹਾਡਾ। ਜੇ ਮੈਨੂੰ Facebook ਤੇ ਤੁਸੀਂ ਦੇਖਣਾ ਹੋਵੇ ਤਾਂ ਦੇਸੀ ਵੈਦ ਦੋ ਹਜ਼ਾਰ ਵੀਹ ਜਦੋਂ ਤੁਸੀਂ Facebook ਤੇ ਸਰਚ ਕਰੋਗੇ ਤਾਂ ਮੇਰਾ ਚੈਨਲ ਆ ਜਾਊਗਾ, ਤਾਂ ਉਹਨੂੰ ਤੁਸੀਂ ਸਰਚ ਕਰ ਸਕਦੇ ਹੋ। ਮੇਰੇ ਨਾਂ ਤੇ ਦੇਸੀ ਨੁਸਖੇ ਚੈਨਲ ਇੱਕ ਦੋ ਬੰਦਿਆਂ ਨੇ ਬਣਾ ਛੱਡਿਆ, ਮੇਰੇ ਨਾਮ ਵੀ ਮੇਰਾ ਹੀ ਰੱਖ ਛੱਡਿਆ ਉਹਨਾਂ ਨੇ, ਗੁਰਪ੍ਰੀਤ ਸਿੰਘ। ਸੋ ਤਾਂ ਕਰਕੇ ਥੋੜਾ ਜਿਹਾ ਦੇਖਿਆ ਕਰੋ ਬੰਦਾ ਕੌਣ ਆ। ਮੇਰੇ ਚੈਨਲ ਤੇ ਮੇਰੀ ਫੋਟੋ ਲੱਗੀ ਹੋਊ, ਮੇਰਾ ਲੋਗੋ ਦਾ ਜਿਹੜਾ ਰਜਿਸਟਰਡ ਆ ਲੋਗੋ ਦੀ ਫੋਟੋ ਲੱਗੀ ਹੋਊ। ਸੋ ਸਵਾਗਤ ਆ ਜੀ। ਅੱਜ ਜਿਹੜਾ ਨੁਸਖਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ, ਇਹਦਾ ਨਾਂ ਆ ਜੀ ਨਵਾਬੀ ਤਿੱਲਾ। ਤਿੱਲਾ ਮੇਰੇ ਕੋਲੇ ਖਤਮ ਹੋ ਗਿਆ ਸੀਗਾ, ਤਕਰੀਬਨ ਇੱਕ ਸਾਲ ਪਹਿਲਾਂ ਬਣਾਇਆ ਸੀ। ਕਈ ਸਮਾਨ ਆ ਜਿਹੜਾ ਨਹੀਂ ਮਿਲਦਾ ਤੇ ਉਹ ਇਸ ਵਾਰ ਮੈਨੂੰ ਮਿਲ ਗਿਆ ਆ, ਤਾਂ ਉਹ ਸਾਰਾ ਸਮਾਨ ਅੱਜ ਤੁਹਾਡੇ ਸਾਹਮਣੇ ਸਾਰਾ ਸਮਾਨ ਪਿਆ। ਅੱਜ ਆਪਾਂ ਜਿਹੜੀ ਆ ਇਹ ਤਿੱਲਾ ਬਣਾਵਾਂਗੇ। ਸਭ ਤੋਂ ਪਹਿਲਾਂ ਦਵਾਈਆਂ ਦੀ ਲਿਸਟ ਤੋਂ ਪਹਿਲਾਂ ਤੇ ਮੈਂ ਦੱਸ ਦਿਆਂ ਵੀ ਇਹ ਜਿਹੜਾ ਹਰਿਆ ਹਰਾ ਇਹ ਬਹੁਤ ਕੁਛ ਆ, ਹਾਰ ਸ਼ਿੰਗਾਰ ਆ, ਅੱਕ ਆ, ਤੁਲਸੀ ਆ, ਫਿਰ ਇਹ ਐਲੋਵੀਰਾ ਆ, ਫਿਰ ਇਹਦੇ ਵਿੱਚ ਜਿਹੜੀ ਤੁਲਸੀ ਆ, ਇੱਕ ਇਹਦੇ ਵਿੱਚ ਤੇਜ ਪੱਤਾ ਆ, ਕੜੀ ਪੱਤਾ ਆ, ਤੇ ਗੁਲਾਬ ਦੀਆਂ ਪੱਤੀਆਂ ਆ, ਅੱਕ ਦੇ ਪੱਤੇ ਆ, ਧਤੂਰੇ ਦੇ ਪੱਤੇ ਆ। ਤੋ ਇਦਾਂ ਦਾ ਇਹਦੇ ਵਿੱਚ ਸਾਰਾ ਸਮਾਨ ਆ ਜਿਹੜਾ ਆਪਾਂ ਪਾਣੀ ਦੇ ਵਿੱਚ ਇਹਨੂੰ ਕਾੜਾਂਗੇ। ਜਦੋਂ ਇਹ ਪੰਜ ਲੀਟਰ ਪਾਣੀ ਦੇ ਵਿੱਚ ਇਹਨੂੰ ਕਾੜ ਕੇ ਜਦੋਂ ਰਹਿ ਗਿਆ ਦੋ ਲੀਟਰ, ਉਦੋਂ ਆਪਾਂ ਸਾਰੀਆਂ ਇਹ ਦਵਾਈਆਂ ਪਾ ਕੇ ਫਿਰ ਤੇਲ ਪਾਵਾਂਗੇ ਵਿੱਚ। ਸੋ ਆਜੋ ਤੁਹਾਡੇ ਨਾਲ ਨੁਸਖਾ ਸਾਂਝਾ ਕਰੀਏ। ਨੁਸਖੇ ਦੇ ਵਿੱਚ ਜਿਹੜੀ ਜਿਹੜਾ ਜਿਹੜਾ ਮੈਂ ਬਣਾਉਣਾ ਆ, ਇਹ ਕੰਮ ਕਿੱਥੇ ਕਿੱਥੇ ਕਰਦਾ। ਜਿਸ ਮੇਰੇ ਵੀਰ ਭਰਾ ਦੀ ਜਿਹੜੀ ਇੰਦਰੀ ਉਹ ਸ਼ਰਿੰਕ ਹੋ ਗਈ ਆ ਕਿਸੇ ਬਿਮਾਰੀ ਦੀ ਵਜ੍ਹਾ ਕਰਕੇ, ਸੱਟ ਦੀ ਵਜ੍ਹਾ ਕਰਕੇ, ਜ਼ਿਆਦਾ ਜਿਹੜੀਆਂ ਦਵਾਈਆਂ ਖਾਣ ਕਰਕੇ ਇੰਦਰੀ ਦਾ ਸਾਈਜ਼ ਜਿਹੜਾ ਉਹ ਉਹ ਘਟ ਗਿਆ ਆ, ਸ਼ਰਿੰਕ ਹੋ ਗਿਆ ਆ, ਜਾਂ ਕਿਸੇ ਮੇਰੇ ਵੀਰ ਦੇ ਮਸਾਨੇ ਤੇ ਸੱਟ ਲੱਗੀ ਸੀ, ਜਿਹੜੇ ਨਾਲਾਂ ਦੇ ਵਿੱਚ ਸੱਟ ਲੱਗਣ ਕਰਕੇ ਜਿਹੜਾ ਉਹ ਸਾਈਜ਼ ਸ਼ਰਿੰਕ ਹੋ ਗਿਆ ਆ, ਸਪਰਮਾਂ ਦੀ ਗਿਣਤੀ ਜਿਹੜੀ ਘਟ ਗਈ ਆ ਜਾਂ ਘਟ ਰਹੀ ਆ, ਉਹਦੇ ਲਈ ਤਾਂ ਇਹ ਜਿਹੜਾ ਤੇਲ ਆ, ਤਿੱਲਾ ਕਹਿ ਸਕਦੇ ਆ, ਇਹ ਇੰਦਰੀ ਦੀਆਂ ਸਾਰੀਆਂ ਬਿਮਾਰੀਆਂ ਘਾਟਾਂ ਪੂਰੀਆਂ ਕਰ ਦਿੰਦਾ।
ਇੰਦਰੀ ਦੇ ਵਿੱਚ ਜਿਹੜਾ ਨਾੜਾਂ ਦਾ ਗੁੱਛਾ ਹੁੰਦਾ ਵਾਲਾਂ ਵਾਂਗੂ ਬਰੀਕ, ਜਿਹੜਾ ਕਿਸੇ ਵਜ੍ਹਾ ਕਰਕੇ ਸੱਟ ਸੱਟ ਲੱਗਣ ਕਰਕੇ ਜਾਂ ਬਿਮਾਰੀ ਦੀ ਵਜ੍ਹਾ ਕਰਕੇ ਜਾਂ ਜ਼ਿਆਦਾ ਨਸ਼ਾ ਕਰਨ ਕਰਕੇ ਜਾਂ ਬਚਪਨ ਦੀਆਂ ਗਲਤੀਆਂ ਕਰਕੇ ਜਿਹੜੀਆਂ ਇੰਦਰੀ ਦੀਆਂ ਨਾੜਾਂ ਉਹ ਮਲੀਆਂ ਜਾਂਦੀਆਂ, ਫਿਸ ਜਾਂਦੀਆਂ ਜਾਂ ਕਹਿ ਲਈਏ ਫਟ ਜਾਂਦੀਆਂ, ਜਿਹਦੇ ਕਰਕੇ ਜਿਹੜਾ ਪੂਰਾ ਅਕੜਾ ਕਦੇ ਨਹੀਂ ਆਉਂਦਾ। ਸੋ ਉਹਨਾਂ ਨੂੰ ਚਾਹੀਦਾ ਹੈ ਕਿ ਦਵਾਈ ਜਿਹੜੀ ਖਾਣੀ ਆ, ਗਰਮੀ ਕੱਢਣ ਵਾਲੀ ਦਵਾਈ ਖਾਓ ਪਹਿਲਾਂ। ਜਦੋਂ ਗਰਮੀ ਨਿਕਲ ਜੇ, ਮਿਹਦਾ ਸਾਫ਼ ਹੋ ਜੇ, ਲੀਵਰ ਸਾਫ਼ ਹੋ ਜਾਣ, ਛੋਟੀਆਂ ਅੰਤੜੀਆਂ ਦੇ ਵਿੱਚੋਂ ਗੰਦਗੀ ਬਾਹਰ ਹੋ ਜੇ, ਯਾਨੀ ਕਿ ਕਬਜ਼ ਜਿਹੜੀ ਉਹ ਖੁੱਲ ਜੇ, ਉਸ ਤੋਂ ਬਾਅਦ ਦਵਾਈ ਜਿਹੜੀ ਖਾਣੀ ਆ, ਉਸ ਦਵਾਈ ਦੇ ਨਾਲ ਇਹ ਤਿੱਲੇ ਦੀ ਵਰਤੋਂ ਕਰਨੀ ਚਾਹੀਦੀ ਹੈ। ਇਹ ਜਿਹੜੀਆਂ ਬੂਟੀਆਂ ਆ, ਭਸਮਾ ਆ, ਕੁਝ ਕੁਚਲਾ ਆ, ਸਿੰਗਰਫ ਆ, ਮਾਲ ਕੰਗਣੀ ਆ, ਯਸ਼ਦ ਭਸਮ ਆ ਤੇ ਚੰਦਨ ਦਾ ਬੂਰਾ। ਇਹਦੇ ਵਿੱਚ ਰੇਗਮਾਈ ਆ, ਤੇਜ ਪੱਤਾ, ਸਫੈਦ ਗੂੰਜਾਂ, ਲਾਲ ਗੂੰਜਾਂ, ਜੈਫਲ, ਜਵਿੱਤਰੀ, ਮਗਾਂ, ਇਹਦੇ ਵਿੱਚ ਕਿੱਕਰ ਗੂੰਦ ਆ। ਫਿਰ ਇਹਦੇ ਵਿੱਚ ਜਿਹੜੀਆਂ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਨੁਸਖਾ ਹੀ ਦੱਸ ਦਿੰਦਾ ਕੀ ਕੀ ਪੈਂਦਾ ਇਹਦੇ ਵਿੱਚ। ਜੋ ਮੈਂ ਤਿਆਰ ਕੀਤਾ, ਇਹਦੇ ਵਿੱਚ ਧਤੂਰੇ ਦਾ ਤੇਲ ਚਾਲੀ ਗ੍ਰਾਮ, ਨਾਗ ਬਿੱਖ ਚਾਲੀ ਗ੍ਰਾਮ, ਜਮਾਲ ਘੋਟਾ ਚਾਲੀ ਗ੍ਰਾਮ, ਘੌਂਕਚੀ ਸਫੈਦ ਚਾਲੀ ਗ੍ਰਾਮ, ਵੀਰ ਬੌਟੀ, ਆਹ ਵੀਰ ਬੌਟੀ ਪਈ ਆ, ਚਾਲੀ ਗ੍ਰਾਮ, ਅਕਰਕਰਾ ਇਰਾਨੀ ਚਾਲੀ ਗ੍ਰਾਮ, ਮਾਲ ਕੰਗਣੀ ਚਾਲੀ ਗ੍ਰਾਮ, ਚਮ ਗਿੱਦੜ, ਚਮ ਗਿੱਦੜ ਦਾ ਪਿੱਤਾ ਜਾਂ ਚਮ ਗਿੱਦੜ ਦਾ ਮਾਸ ਕੁਛ ਵੀ, ਉਹ ਮੈਨੂੰ ਮਿਲਿਆ ਨਹੀਂ, ਮੈਂ ਨਹੀਂ ਪਾਇਆ। ਕੁਚਲਾ ਸ਼ੁੱਧ, ਇਹ ਸ਼ੁੱਧ ਕੁਚਲਾ ਆ ਚਾਲੀ ਗ੍ਰਾਮ, ਗੰਡੋਏ ਚਾਲੀ ਗ੍ਰਾਮ, ਸੌਰੀ ਗੰਡੋਏ ਸੌ ਗ੍ਰਾਮ, ਗੰਡੋਏ ਸੌ ਗ੍ਰਾਮ, ਸਰਸਟਾ ਚਾਲੀ ਗ੍ਰਾਮ, ਖੁਰਾਸਾਨੀ ਜਵੈਨ ਵੀਹ ਗ੍ਰਾਮ, ਸ਼ੁੱਧ ਸੁਹਾਗਾ, ਸੁਹਾਗਾ ਸ਼ੁੱਧ ਵੀਹ ਗ੍ਰਾਮ, ਮੈਨਸਿਲ ਵੀਹ ਗ੍ਰਾਮ, ਲੌਂਗ ਵੀਹ ਗ੍ਰਾਮ, ਜੈਫਲ ਵੀਹ ਗ੍ਰਾਮ, ਦਾਲਚੀਨੀ ਵੀਹ ਗ੍ਰਾਮ, ਅੱਕ ਦੀ ਜੜ, ਜਿਹੜੇ ਅੱਕ ਦੇ ਪੱਤੇ ਵੀ ਪਾਏ, ਮੈਂ ਜੜ ਵੀ ਪਾਉਂਗਾ, ਵੀਹ ਗ੍ਰਾਮ, ਚਮੇਲੀ ਦੇ ਜੜ, ਚਮੇਲੀ ਦੀ ਮੈਨੂੰ ਜੜ ਨਹੀਂ ਮਿਲੀ, ਮੇਰੇ ਚਮੇਲੀ ਦਾ ਬੂਟਾ ਲੱਗਾ, ਮੈਂ ਚਮੇਲੀ ਦੇ ਪੱਤੇ ਪਾ ਲਏ ਆ। ਸੋ ਚਮੇਲੀ ਦੇ ਪੱਤੇ ਮੈਂ ਪਾਏ ਹੋਏ ਆ ਇਹਦੇ ਵਿੱਚ, ਚਮੇਲੀ ਦੇ ਪੱਤੇ, ਚਮੇਲੀ ਦੀਆਂ ਟਾਹਣੀਆਂ, ਸੂਰ ਦੀ ਚਰਬੀ, ਉਹ ਮੈਂ ਜਿਹੜਾ ਆਮ ਝਟਕਾਈ ਕੋਲੇ ਜਾ ਕੇ, ਤੁਸੀਂ ਬੱਕਰੇ ਦੀ ਚਰਬੀ ਵੀ ਪਾ ਸਕਦੇ ਹੋ, ਸੂਰ ਦੀ ਚਰਬੀ ਵੀ ਪਾ ਸਕਦੇ ਹੋ। ਰਿੱਛ ਦੀ ਚਰਬੀ ਨਹੀਂ ਮਿਲਦੀ, ਨਾ ਸ਼ੇਰ ਦੀ ਚਰਬੀ ਮਿਲੇ, ਨਹੀਂ ਮਿਲਦੀ, ਸੂਰ ਦੀ ਚਰਬੀ ਤੇ ਬੱਕਰੇ ਦੀ ਚਰਬੀ ਸੌ ਸੌ ਗ੍ਰਾਮ ਵਿੱਚ ਪਾਉਣੀ ਆਪਾਂ। ਸੰਖੀਆ ਸਫੈਦ ਵੀਹ ਗ੍ਰਾਮ, ਰੇਗਮਾਈ ਸੌ ਗ੍ਰਾਮ, ਮੱਛੀ ਦਾ ਤੇਲ, ਮੈਨੂੰ ਮੱਛੀ ਦਾ ਪਿੱਤਾ ਪਾਉਣਾ ਸੀ, ਮੱਛੀ ਦਾ ਪਿੱਤਾ ਮਿਲਿਆ ਨਹੀਂ ਤਾਂ ਮੈਂ ਮੱਛੀ ਦਾ ਤੇਲ ਹੀ ਸੌ ਗ੍ਰਾਮ ਪਾ ਲਿਆ। ਕੁੱਠ ਪੰਜਾਹ ਗ੍ਰਾਮ, ਮਿੱਠਾ ਤੇਲ ਜਿਵੇਂ ਤਿਲਾਂ ਦਾ ਤੇਲ ਦੋ ਲੀਟਰ। ਮੈਂ ਜਿਹੜਾ ਜ਼ਿਆਦਾ ਮਾਤਰਾ 'ਚ ਬਣਾ ਰਿਹਾ, ਸੋ ਮੈਂ ਤੇਲ ਜ਼ਿਆਦਾ ਪਾਇਆ, ਇਹ ਤੁਹਾਡੇ ਲਈ ਇਹ ਨੁਸਖਾ ਦੱਸ ਦਿੰਦਾ ਮੈਂ। ਮਿੱਠਾ ਤੇਲ ਦੋ ਲੀਟਰ, ਲੋਬਾਨ ਵੀਹ ਗ੍ਰਾਮ, ਚਰਮਿੱਟੀ ਸਫੈਦ, ਚਰਮਿੱਟੀ ਇੱਕ ਬੂਟੀ ਦਾ ਨਾਂ ਹੈ, ਚਰਮਿੱਟੀ ਸਫੈਦ, ਕਟਈਆ, ਕਟਈਆ ਮੈਨੂੰ ਮਿਲੀ ਨਹੀਂ, ਗ੍ਰੰਥ ਦੇ ਵਿੱਚ ਕਟਈਆ ਬੂਟੀ ਲਿਖੀ ਹੋਈ ਸੀ, ਹੁਣ ਪਤਾ ਨਹੀਂ, ਜੇ ਕਿਸੇ ਨੂੰ ਪਤਾ ਹੋਵੇ ਕਟਈਆ ਬੂਟੀ ਕਿਹਨੂੰ ਕਹਿੰਦੇ ਤਾਂ ਜ਼ਰੂਰ ਦੱਸਿਓ। ਮੱਛੀ ਦਾ ਭੇਜਾ, ਮੱਛੀ ਦਾ ਦਿਮਾਗ ਉਹ ਪਾਵਾਂਗੇ। ਲਾਲ ਗੂੰਜਾਂ ਆ ਪਈਆਂ, ਲਾਲ ਗੂੰਜਾਂ, ਸਫੈਦ ਗੂੰਜਾਂ, ਲਾਲ ਗੂੰਜਾਂ, ਕਾਲੀ ਮਿਰਚ ਜਿੱਡੀ ਹੁੰਦੀ ਲਾਲ ਗੂੰਜ, ਲਾਲ ਰੰਗ ਦੀ। ਲਾਲ ਗੂੰਜਾਂ ਵੀਹ ਗ੍ਰਾਮ, ਸਫੈਦ ਗੂੰਜਾਂ ਵੀਹ ਗ੍ਰਾਮ, ਮਗਾਂ ਪੰਜਾਹ ਗ੍ਰਾਮ, ਗਾਂ ਦਾ ਘਿਓ ਇੱਕ ਕਿਲੋ, ਅਰਿੰਡ ਦਾ ਤੇਲ ਇੱਕ ਲੀਟਰ, ਬੱਕਰੇ ਦੀ ਚਰਬੀ ਜਿਹੜੀ ਉਹ ਪਾਵਾਂਗੇ ਸੌ ਗ੍ਰਾਮ, ਕਪਾਹ ਦੇ ਬੀ, ਮੈਂ ਕਪਾਹ ਦਾ ਤੇਲ ਲੈ ਕੇ ਆਇਆ, ਕਪਾਹ ਦੇ ਜਿਹੜਾ ਤੇਲ ਆ ਉਹ ਪਾਵਾਂਗੇ ਆਪਾਂ ਇਹਦੇ ਵਿੱਚ ਅੱਧਾ ਲੀਟਰ ਕਪਾਹ ਦਾ ਤੇਲ, ਜਾਂ ਆਪਾਂ ਕਹਿ ਲਈਏ ਵੜੇਵਿਆਂ ਦਾ ਤੇਲ। ਸਫੈਦ ਕਨੇਰ ਦੀ ਜੜ ਤਿੰਨ ਸੌ ਗ੍ਰਾਮ ਮਿਲ ਗਈ ਹੈ ਮੈਨੂੰ, ਤਿੰਨ ਸੌ ਗ੍ਰਾਮ। ਲੌਂਗ ਉਹ ਪਹਿਲਾਂ ਦੱਸ ਚੁੱਕਾ ਮੈਂ। ਤੇ ਕਣਕ ਦਾ ਨਿਸ਼ਾਸ਼ਤਾ, ਕਣਕ ਦਾ ਨਿਸ਼ਾਸ਼ਤਾ ਕਹਿੰਦੇ ਆ ਕਣਕ ਜਦੋਂ ਪੁੰਗਰ ਆਉਂਦੀ ਆ, ਕਣਕ ਜਦੋਂ ਪੁੰਗਰ ਆਈ, ਆਪਾਂ ਜਿਵੇਂ ਭਿਉਂ ਦਿੰਨੇ ਕਣਕ ਨੂੰ, ਪੁੰਗਰਨ ਤੋਂ ਬਾਅਦ ਉਹਨੂੰ ਸੁਕਾ ਕੇ ਉਹਨੂੰ ਕੁੱਟ ਕੇ ਦਲੀਆ ਕਣਕ ਦਾ ਕਹਿ ਲਈਏ, ਉਹ ਪਾਉਣਾ। ਇੱਕ ਆਪਾਂ ਇਹਦੇ ਵਿੱਚ ਪੋਸਤ ਦੇ ਬੀ ਪਾਉਣੇ ਆ, ਉਹ ਵੀ ਪੰਜਾਹ ਗ੍ਰਾਮ, ਤੇ ਖਰੈਟੀ ਜਿਹੜੀ ਪੰਜਾਹ ਗ੍ਰਾਮ ਤੇ ਮੁਸਲੀ ਚਾਲੀ ਗ੍ਰਾਮ ਪਾਵਾਂਗੇ। ਇਹ ਨੁਸਖਾ ਜਿਹੜਾ ਆ ਇਹ ਵਿਸ਼ਵ ਪ੍ਰਸਿੱਧ ਨੁਸਖਾ ਆ, ਬਹੁਤ ਪੁਰਾਤਨ ਨੁਸਖਾ ਆ। ਇਹ ਇਹਦੇ ਵਿੱਚ ਐਵੇਂ ਦਾ ਕੁਛ ਨਹੀਂ ਕਿ ਇਹ ਸਾਡਾ ਖਾਨਦਾਨੀ ਆ ਜੀ, ਫਲਾਣ ਆ, ਢੀਂਕ ਆ, ਇਹੋ ਜਿਹਾ ਕੁਛ ਨਹੀਂ ਹੁੰਦਾ। ਕੁਝ ਬੰਦੇ ਹੁੰਦੇ ਆ ਜਿਹੜੇ ਕੁਝ ਨੁਸਖੇ ਹੁੰਦੇ ਜਿਹੜੇ ਖਾਨਦਾਨੀ ਹੁੰਦੇ, ਤੇ ਆਪਾਂ ਤਾਂ ਯਾਰ ਕੋਈ ਖਾਨਦਾਨੀ ਰੱਖਿਆ ਹੀ ਨਹੀਂ। ਆਪਾਂ ਕਹਿੰਦੇ ਆ ਬੰਦੇ ਦਾ ਕੋਈ ਪਤਾ ਨਹੀਂ ਕਦੋਂ ਕਦੋਂ ਕੀ ਹੋ ਜਾਣਾ, ਕਦੋਂ ਮੁੱਕ ਜਾਣਾ, ਸਾਰਾ ਕੁਝ ਇੱਥੇ ਰਹਿ ਜਾਣਾ। ਜੋ ਜਿਹਨੂੰ ਯਾਦ ਆ, ਜੋ ਨੁਸਖਾ, ਜਿਵੇਂ ਕੱਲ ਮੈਂ ਇੱਕ ਵੀਡੀਓ ਪਾਈ ਸੀ ਪਿੱਛੇ ਜੇ ਰੀਂਗਣ ਵਾਸਤੇ ਜਿਹੜਾ ਮੈਂ ਅਰਕ ਬਣਾਇਆ ਸੀ, ਉਹਦੀ ਇੱਕ ਵੀਡੀਓ ਬਣਾਈ ਸੀ, ਤਾਂ ਉਹ ਵੀ ਮੈਨੂੰ ਕੋਈ ਸੱਜਣ ਭੱਦਰ ਪੁਰਸ਼ ਨੁਸਖਾ ਦੇ ਗਿਆ ਸੀ, ਉਹ ਸਾਰਿਆਂ ਨਾਲ ਮੈਂ ਤੁਹਾਡੇ ਨਾਲ ਸਾਂਝਾ ਕਰਤਾ।
ਸੋ ਇਹ ਸਾਰੀਆਂ ਦਵਾਈਆਂ ਦਾ ਹੁਣ ਆਪਾਂ ਕਰਨਾ ਕੀ ਆ, ਪਹਿਲਾਂ ਆਪਾਂ ਪੰਜ ਲੀਟਰ ਪਾਣੀ ਪਾਵਾਂਗੇ। ਪਾਣੀ ਦੇ ਵਿੱਚ ਇਹ ਸਾਰੀਆਂ ਬੂਟੀਆਂ ਆਪਾਂ ਜਿਹੜੀਆਂ ਉਬਾਲਾਂਗੇ ਚੰਗੀ ਤਰ੍ਹਾਂ। ਜਦੋਂ ਇਹਨਾਂ ਦਾ ਰਸ ਨਿਕਲ ਗਿਆ, ਮਲ ਮਲ ਕੇ ਨਿਚੋੜ ਲਾਂਗੇ। ਪੰਜ ਲੀਟਰ ਦਾ ਦੋ ਲੀਟਰ ਜਦੋਂ ਪਾਣੀ ਰਹਿ ਗਿਆ ਤੇ ਇਹ ਪਾਣੀ ਨੂੰ ਸਾਈਡ ਤੇ ਕਰ ਲਾਂਗੇ। ਫਿਰ ਆ ਸਾਰੀਆਂ ਬੂਟੀਆਂ ਜਿੰਨੀਆਂ ਇਹਨਾਂ ਨੂੰ ਦਰੜ ਫਰੜ ਕਰਕੇ ਮੋਟਾ ਮੋਟਾ ਕੁੱਟ ਕੇ ਉਸੇ ਪਾਣੀ ਦੇ ਵਿੱਚ ਆਪਾਂ ਤੇਲ ਪਾਵਾਂਗੇ। ਸਾਰੇ ਤੇਲ ਜਿੰਨੇ ਵੀ ਆ ਇਹਦੇ ਵਿੱਚ ਇੱਕ ਤੇਲ ਮੈਂ ਭੁੱਲ ਗਿਆ, ਨਾਰੀਅਲ ਦਾ ਤੇਲ, ਉਹ ਪਾਵਾਂਗੇ ਆਪਾਂ ਚਾਰ ਲੀਟਰ ਨਾਰੀਅਲ ਦਾ ਤੇਲ ਤੇ ਗਰਮ ਤੇਲ ਉਹ ਵੀ ਆਪਾਂ ਪਾਵਾਂਗੇ। ਤੁਸੀਂ ਮਤਲਬ ਦੋ ਲੀਟਰ ਪਾਉਣਾ ਨਾਰੀਅਲ ਦਾ ਤੇਲ ਤੇ ਗਰਮ ਤੇਲ ਮਿਲ ਜਾਂਦਾ ਦੋ ਲੀਟਰ ਉਹ ਪਾਉਣਾ ਤੇ ਦੋ ਲੀਟਰ ਹੀ ਪਾਉਣਾ ਤੁਸੀਂ ਸਰੋਂ ਦਾ ਤੇਲ। ਤੇ ਸਾਰੇ ਤੇਲ ਤੇ ਸਾਰੀਆਂ ਬੂਟੀਆਂ ਆ ਮੋਟੀਆਂ-ਮੋਟੀਆਂ ਕੁੱਟ ਲੈਣੀਆਂ, ਇਹਨੂੰ ਇਦਾਂ ਨਹੀਂ ਰੱਖਣਾ, ਥੋੜਾ ਜਿਹਾ ਇਹਨਾਂ ਨੂੰ ਕੁੱਟ ਲੈਣਾ। ਕੁੱਟ ਕੇ ਸਾਰੀਆਂ ਚੀਜ਼ਾਂ ਉਸੇ ਪਾਣੀ ਦੇ ਵਿੱਚ ਪਾ ਦੇਣਾ, ਉਹੀ ਤੇਲ ਵਿੱਚ ਪਾ ਦੇਣੇ ਆ ਤੇ ਇਹਨੂੰ ਬਿਲਕੁਲ ਮੱਠੀ ਅੱਗ ਤੇ ਘੱਟੋ ਘੱਟ ਸੱਤ ਅੱਠ ਘੰਟੇ ਜਿਹੜਾ ਇਹ ਪੱਕਣਾ ਚਾਹੀਦਾ। ਬਿਲਕੁਲ ਮੱਠੀ ਅੱਗ ਤੇ ਸੱਤ ਅੱਠ ਘੰਟੇ ਪੱਕਣਾ ਚਾਹੀਦਾ। ਜਦੋਂ ਤੇਲ ਦੇ ਵਿੱਚੋਂ ਬੁਲਬੁਲੀਆਂ ਨਿਕਲਣੀਆਂ ਬੰਦ ਹੋ ਗਈਆਂ, ਇਹਦਾ ਮਤਲਬ ਕਿ ਤੇਲ ਦੇ ਵਿੱਚ ਜਿਹੜਾ ਪਾਣੀ ਸੀ ਉਹ ਸੜ ਗਿਆ, ਹੁਣ ਨਰੋਲ ਤੇਲ ਰਹਿ ਗਿਆ। ਜਦੋਂ ਤੇਲ ਰਹੂਗਾ ਤੇ ਤੁਸੀਂ ਇੱਕ ਨਿਸ਼ਾਨੀ ਇਹਦੀ ਇਹ ਹੈ ਕਿ ਬਿਲਕੁਲ ਛੱਪੜ ਦੇ ਪਾਣੀ ਵਾਂਗੂ ਸ਼ਾਂਤ ਹੋ ਜਾਊਗਾ, ਉਬਾਲਾ ਨਹੀਂ ਮਾਰੂਗਾ। ਜੇ ਉਬਾਲਾ ਮਾਰੂਗਾ ਤਾਂ ਇਹਦਾ ਮਤਲਬ ਉਹਦੇ ਵਿੱਚ ਪਾਣੀ ਅਜੇ ਹੈਗਾ। ਇੱਕ ਗੱਲ ਦਾ ਜ਼ਰੂਰ ਖਿਆਲ ਰੱਖਿਓ, ਪਹਿਲਾਂ ਪਾਣੀ ਉਬਾਲ ਲਿਆ ਤੁਸੀਂ ਪੰਜ ਲੀਟਰ ਦਾ ਦੋ ਲੀਟਰ ਲੈ ਲਿਆ, ਤਿੰਨ ਤਿੰਨ ਲੀਟਰ ਤੁਸੀਂ ਉਡਾ ਤਾ, ਉਦੋਂ ਇਹ ਸਾਰੀਆਂ ਬੂਟੀਆਂ ਜਿਹੜੀਆਂ ਵਿੱਚੋਂ ਕੱਢਣੀਆਂ ਨਹੀਂ ਆ, ਇਹ ਨਹੀਂ ਵੀ ਨਿਚੋੜ ਕੇ ਪਾਸੇ ਸੁੱਟ ਦੇਣੀਆਂ। ਇਹ ਬੂਟੀਆਂ ਜੇ ਨਿਚੋੜਿਆ ਵੀ ਆ ਤੇ ਇਹਨਾਂ ਨੂੰ ਫਿਰ ਪਾਣੀ ਦੇ ਵਿੱਚ ਹੀ ਸਾੜਨਾ, ਤੇਲ ਦੇ ਵਿੱਚ ਹੀ ਸਾੜਨਾ। ਤੇ ਦੂਜੀ ਗੱਲ, ਜਦੋਂ ਤੇਲ ਉਬਾਲੇ ਤੇ ਹੋਇਆ, ਬੂਟੀਆਂ ਸੜਦੀਆਂ ਪਈਆਂ ਹੋਈਆਂ ਤੇ ਸੇਕਾ ਬਿਲਕੁਲ ਮੱਧਮ। ਜੇ ਤੁਸੀਂ ਉਹਦੇ ਵਿੱਚ ਕੋਈ ਖੁਰਚਣਾ ਮਾਰਿਆ, ਕੋਈ ਕਿਸੇ ਤਰ੍ਹਾਂ ਦਾ ਕੁਝ ਮਾਰਿਆ ਤਾਂ ਸਾਰਾ ਤੇਲ ਉਬਾਲਾ ਮਾਰ ਕੇ ਬਾਹਰ ਨਿਕਲ ਆਊਗਾ। ਤੋ ਇਹ ਬਿਲਕੁਲ ਖਿਆਲ ਰੱਖਣਾ ਹੈ ਕਿ ਸੇਕਾ ਜਿਹੜਾ ਬਿਲਕੁਲ ਘੱਟ ਹੋਣਾ ਚਾਹੀਦਾ। ਜਦੋਂ ਇਹ ਤੇਲ ਤਿਆਰ ਹੋ ਗਿਆ, ਤੁਸੀਂ ਇਹਦਾ ਦਸਵਾਂ ਹਿੱਸਾ ਬਣਾ ਲਓ, ਤੁਸੀਂ ਇਹਦਾ ਸੌਵਾਂ ਹਿੱਸਾ ਬਣਾ ਲਓ, ਤੁਸੀਂ ਇਹਦਾ ਅੱਧ ਬਣਾ ਲਓ, ਤਾਂ ਇਹ ਤੇਲ ਇੱਕ ਬੰਦੇ ਲਈ ਸੌ ਗ੍ਰਾਮ ਨਹੀਂ, ਦਸ ਵੀਹ ਗ੍ਰਾਮ ਤੇਲ ਬਹੁਤ ਹੁੰਦਾ। ਚਾਰ ਪੰਜ ਦੋਸਤ ਮਿੱਤਰ ਰਲ ਕੇ ਬਣਾ ਲਓ। ਛੋਟੀ ਉਮਰ ਦੇ ਬੱਚੇ ਇਸ ਤੇਲ ਨੂੰ ਨਹੀਂ ਵਰਤਣਗੇ। ਛੋਟੀ ਉਮਰ ਦੇ ਬੱਚੇ, ਘੱਟੋ ਘੱਟ ਵੀਹ ਸਾਲ ਤੋਂ ਘੱਟ ਉਮਰ ਦੇ ਬੱਚੇ ਜਦੋਂ ਵੀ ਇਹ ਤੇਲ ਜਾਂ ਸੈਕਸ ਵਧਾਉਣ ਵਾਲੀਆਂ ਦਵਾਈਆਂ ਵਰਤਣਗੇ ਤਾਂ ਸਾਰੀ ਜ਼ਿੰਦਗੀ ਲਈ ਉਹ ਨਮਰਦੀ ਵੱਲ ਚਲੇ ਜਾਣਗੇ। ਸਾਰੀ ਜ਼ਿੰਦਗੀ ਉਹਨਾਂ ਦਾ ਇੰਦਰੀ ਨੇ ਜਿਹੜਾ ਉਹ ਖੜਾ ਨਹੀਂ ਹੋਣਾ, ਉਹ ਸੈਕਸ ਦੇ ਕਾਬਲ ਨਹੀਂ ਰਹਿਣਗੇ, ਵਿਆਹ ਦੇ ਕਾਬਲ ਨਹੀਂ ਰਹਿਣਗੇ। ਸੋ ਜਿਹੜੇ ਛੋਟੇ ਬੱਚੇ ਆ ਉਹ ਇਹਨਾਂ ਤੇਲਾਂ ਤੋਂ ਦੂਰ ਰਹੋ। ਜੇ ਤੁਸੀਂ ਅੱਜ ਵੀਹ ਸਾਲ ਦੀ ਉਮਰ ਤੱਕ ਤੁਸੀਂ ਇਹ ਤੇਲ ਜਾਂ ਇਹ ਸੈਕਸ ਵਧਾਉਣ ਵਾਲੀਆਂ ਦਵਾਈਆਂ ਖਾ ਲਈਆਂ ਤਾਂ ਸਾਰੀ ਜ਼ਿੰਦਗੀ ਤੁਸੀਂ ਮਿੱਟੀ ਹੋ ਜਾਓਗੇ। ਇਸ ਕਰਕੇ ਜਿੰਨਾ ਚਿਰ ਕੋਈ ਬਿਮਾਰੀ ਨਾ ਹੋਵੇ, ਕੋਈ ਪ੍ਰੋਬਲਮ ਨਾ ਹੋਵੇ, ਇਹਨਾਂ ਚੀਜ਼ਾਂ ਵੱਲ ਨਹੀਂ ਜਾਣਾ ਚਾਹੀਦਾ। ਤਾਂ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਘੱਟ ਉਮਰ ਦੇ ਬੱਚੇ, ਪਹਿਲੀ ਗੱਲ ਤਾਂ ਮੈਂ ਕੋਰੀਅਰ ਕਰਦਾ ਹੀ ਨਹੀਂ ਕਿਸੇ ਨੂੰ, ਮੈਂ ਕੋਰੀਅਰ ਨਹੀਂ ਕਰਦਾ। ਮੈਂ ਸਿਰਫ ਜਿਹੜਾ ਮੇਰੇ ਕੋਲ ਮਰੀਜ਼ ਆਉਂਦਾ ਉਹਦੀ ਨਬਜ਼ ਵੇਖ ਕੇ ਹੀ ਦਵਾਈ ਦਿੰਦਾ। ਕੋਰੀਅਰ ਮੈਂ ਇੱਥੇ ਨਹੀਂ ਕਰਦਾ, ਬਾਹਰ ਕਰਦਾ, ਕਿਉਂਕਿ ਬਾਹਰ ਬਹੁਤ ਸਾਰੇ ਮਿੱਤਰ ਹੁੰਦੇ ਆ ਜਿਹੜੇ ਆ ਨਹੀਂ ਸਕਦੇ ਕਿਸੇ ਵਜ੍ਹਾ ਕਰਕੇ, ਤਾਂ ਉਹਨਾਂ ਨਾਲ ਫਿਰ ਗੱਲ ਕਰਕੇ, ਉਹਨਾਂ ਦੀ ਮਰਜ਼ ਪਛਾਣ ਕੇ, ਸਮਝ ਕੇ ਫਿਰ ਉਹਨਾਂ ਲਈ ਦਵਾਈ ਤਿਆਰ ਕਰਕੇ ਭੇਜੀ ਦੀ ਆ। ਸੋ ਇੱਥੇ ਪੰਜਾਬ ਦੇ ਵਿੱਚ ਮੈਂ ਕਦੇ ਕੋਰੀਅਰ ਨਹੀਂ ਕੀਤਾ ਕਿਸੇ ਨੂੰ ਵੀ, ਨਾ ਹੀ ਮੈਂ ਕਰਨਾ। ਜੇ ਕਿਸੇ ਮੇਰੇ ਵੀਰ ਭਰਾ ਨੂੰ ਕੋਈ ਪ੍ਰੋਬਲਮ ਹੈਗੀ ਆ, ਹਰ ਐਤਵਾਰ ਮੈਂ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਬੈਠਦਾ। ਤਾਂ ਜਿਸ ਮੇਰੇ ਵੀਰ ਭਰਾ ਨੂੰ ਕੋਈ ਸੈਕਸੁਅਲ ਪ੍ਰੋਬਲਮ ਆ, ਕੋਈ ਬੱਚੇ ਦੀ ਪ੍ਰੋਬਲਮ ਆ, ਬੱਚਾ ਨਹੀਂ ਹੋ ਰਿਹਾ, ਕੋਈ ਬੀਬੀ ਦੇ ਪ੍ਰੋਬਲਮ ਆ ਜਾਂ ਕੋਈ ਬੰਦੇ ਦੇ ਪ੍ਰੋਬਲਮ ਆ, ਸਪਰਮ ਘੱਟ ਨੇ ਜਾਂ ਸਪਰਮ ਨਿਲ ਆ, ਬੀਬੀਆਂ ਦੀ ਮਾਹਵਾਰੀ ਦੀ ਕੋਈ ਖਰਾਬੀ ਆ, ਤਾਂ ਉਹ ਤੁਸੀਂ ਹਰ ਐਤਵਾਰ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਮੇਰੇ ਘਰ ਫਿਰੋਜ਼ਪੁਰ ਅਫਸਰ ਕਲੋਨੀ, ਕੋਠੀ ਨੰਬਰ ਛਿਆਲੀ, ਨੇੜੇ ਸ਼ਹੀਦ ਭਗਤ ਸਿੰਘ ਸਟੇਡੀਅਮ ਦੀ ਬੈਕ ਸਾਈਡ, ਨੇੜੇ School of Eminence girl school ਕਹਿ ਦਿੰਦੇ ਜਿਹਨੂੰ, ਉਹਦੇ ਨਾਲ ਹੀ ਕੋਠੀ ਆ। ਗਰਲ ਸਕੂਲ ਦੇ ਗੇਟ ਦੇ ਨਾਲ ਹੀ ਮੇਰੀ ਕੋਠੀ ਆ, ਛਿਆਲੀ ਨੰਬਰ ਕੋਠੀ। ਤਾਂ ਤੁਸੀਂ ਇੱਥੇ ਫਿਰੋਜ਼ਪੁਰ ਜਦੋਂ ਮਰਜ਼ੀ ਹਰ ਐਤਵਾਰ ਤੁਸੀਂ ਮੈਨੂੰ ਮਿਲ ਸਕਦੇ ਹੋ। ਜੇ ਕਿਸੇ ਨੇ ਦੂਰੋਂ ਆਉਣਾ, ਐਤਵਾਰ ਹੀ ਆਉਣਾ, ਤਾਂ ਮੈਨੂੰ ਇੱਕ WhatsApp ਤੇ ਕਾਲ ਜ਼ਰੂਰ ਕਰ ਲਿਓ, ਪਚਾਨਵੇਂ ਨੌ ਸੌ ਛੱਬੀ ਛਿਆਨਵੇਂ ਜ਼ੀਰੋ ਉਣੰਜਾ, ਪਚਾਨਵੇਂ ਨੌ ਸੌ ਛੱਬੀ ਛਿਆਨਵੇਂ ਜ਼ੀਰੋ ਉਣੰਜਾ। WhatsApp ਤੇ ਮੈਸੇਜ ਜ਼ਰੂਰ ਕਰ ਲਿਓ ਕਿ ਵੀਰ ਜੀ ਇਸ ਐਤਵਾਰ ਬੈਠੇ ਹੋ, ਜਾਂ ਮੇਰਾ Facebook page ਆ ਜਿਹੜਾ ਦੇਸੀ ਨੁਸਖੇ, ਉਹਦੇ ਤੇ ਤੁਸੀਂ ਜ਼ਰੂਰ ਚੈੱਕ ਕਰ ਲਿਓ ਕਿ ਮੈਂ ਕੋਈ ਪੋਸਟ ਤਾਂ ਨਹੀਂ ਪਾਈ ਹੋਈ ਕਿ ਇਸ ਐਤਵਾਰ ਮੈਂ ਨਹੀਂ ਮਿਲਾਂਗਾ। ਲਗਭਗ ਸੌ ਪਰਸੈਂਟ ਤਾਂ ਮੈਂ ਹਰ ਐਤਵਾਰ ਹੀ ਅਵੇਲੇਬਲ ਹੁੰਨਾ, ਤੁਸੀਂ ਕਿਸੇ ਮਰਜ਼ੀ ਐਤਵਾਰ ਮੈਨੂੰ ਆ ਕੇ ਮਿਲ ਸਕਦੇ ਹੋ। ਸੋ ਇਹ ਅੱਜ ਇੱਕ ਨੁਸਖਾ ਬਣਾਇਆ ਸੀ ਤੇਲ ਦਾ। ਇਹ ਜਿਵੇਂ ਜਿਵੇਂ ਇਹਦਾ ਪ੍ਰੋਸੈਸ ਚੱਲੂਗਾ ਉਵੇਂ ਉਵੇਂ ਤੁਹਾਨੂੰ ਦਿਖਾਵਾਂਗੇ ਵੀ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਾਂਦੇ ਜਾਂਦੇ ਮੇਰੇ ਇਸ YouTube channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਘੰਟੀ ਵਾਲਾ ਬਟਨ ਵੀ ਨੱਪੋ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਇਸ ਨੁਸਖੇ ਨੂੰ, ਤਾਂ ਕਿ ਜੇ ਕਿਸੇ ਮੇਰੇ ਵੀਰ ਭਰਾ ਨੂੰ ਕੋਈ ਪ੍ਰੋਬਲਮ ਆ, ਉਹ ਇਹ ਤੇਲ ਦੀ ਵਰਤੋਂ ਕਰਕੇ ਇਹ ਉਹ ਇਹਦਾ ਫਾਇਦਾ ਚੱਕ ਲੇ। ਤੇਲ ਲਾਉਣਾ ਕਿਵੇਂ ਆ? ਪੰਜ ਸੱਤ ਬੂੰਦਾਂ ਤੇਲ ਦੀਆਂ ਇੰਦਰੀ ਤੇ ਇੱਕ ਚੌਵੀ ਘੰਟਿਆਂ 'ਚ ਇੱਕ ਵਾਰੀ ਮਸਾਜ ਕਰਕੇ ਛੱਡ ਦੇਣੀ ਆ। ਸੋ ਇੰਨਾ ਹੀ ਇਹਦਾ ਕੰਮ ਆ ਕਿ ਜਿੰਨੀਆਂ ਇਹ ਨਾੜਾਂ ਇੰਦਰੀ ਦੇ ਵਿੱਚ, ਸਾਰੀਆਂ ਨਾੜਾਂ ਨੂੰ ਤਾਕਤ ਦਿੰਦਾ, ਨਾੜਾਂ ਦੀ ਰੀਬਿਲਟ ਕਰਦਾ, ਜਿਹੜੀਆਂ ਨਾੜਾਂ ਸੁੰਗੜ ਗਈਆਂ ਖੋਲਦਾ, ਇਹੀ ਇਹਦਾ ਕੰਮ ਆ। ਦੂਜੇ ਨੰਬਰ ਤੇ ਇਹ ਤੇਲ ਜੇ ਅਧਰੰਗ ਕਰਕੇ ਕੋਈ ਪਾਸਾ ਮਾਰਿਆ ਗਿਆ, ਉੱਥੇ ਇਹਦੀ ਜੇ ਮਾਲਿਸ਼ ਕੀਤੀ ਜਾਵੇ ਤਾਂ ਉਹ ਵੀ ਬਹੁਤ ਵਧੀਆ ਕੰਮ ਕਰਦਾ ਇਹ। ਤਾਂ ਇਹਨੂੰ ਜਿਹੜੇ ਮੇਰੇ ਵੀਰ ਭਰਾ ਦੇ ਕਿਸੇ ਦੇ ਅਧਰੰਗ ਕਰਕੇ ਪਾਸਾ ਖੜ ਗਿਆ, ਤਾਂ ਉਹ ਵੀ ਇਹ ਤੇਲ ਬਣਾ ਕੇ ਵਰਤੇ ਤਾਂ ਦੋ ਸੌ ਪਰਸੈਂਟ ਫਾਇਦਾ ਹੋਊਗਾ। ਕੋਈ ਅੰਗ ਖੜ ਗਿਆ ਤਾਂ ਉੱਥੇ ਇਹ ਬਹੁਤ ਵਧੀਆ ਕੰਮ ਕਰਦਾ। ਜਾਂਦੀ ਵਾਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸ਼ੱਬਾ ਖੈਰ।